ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜਿਨ੍ਹਾਂ ਦੀ ਖੁਦ ਦੀ ਅਰਦਾਸ ਕਬੂਲ ਨਹੀਂ ਹੁੰਦੀ, ਸੋ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਨੇ, ਉਹ ਆਪਣੇ ਲਈ ਕੁਛ ਪੀਰਾਂ ਤੋਂ ਮੰਗਦੇ ਨੇ, ਪਰ ਉਹ ਮਿਲ ਨਹੀਂ ਰਿਹਾ, ਅਰਦਾਸ ਕਬੂਲ ਨਹੀਂ ਹੋ ਰਹੀ, ਤਾਂ ਉੱਥੇ ਤੁਸੀਂ ਸਿਰਫ ਇਹ ਇੱਕ ਸ਼ਬਦ ਹੀ ਬੋਲਣਾ ਹੈ, ਇਹਦੇ ਨਾਲ ਸਭ ਕੁਝ ਸਹੀ ਹੋ ਜਾਵੇਗਾ ਜੀ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਬਹੁਤ ਹੀ ਖਾਸ ਵਿਸ਼ਾ ਹੈ ਆਪ ਸਭ ਲਈ ਜੀ। ਸੋ ਬਾਕੀ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਤਾਂ ਕਿ ਤੁਹਾਨੂੰ ਕਈ ਕੁਝ ਕਮੈਂਟਾਂ ਤੋਂ ਵੀ ਸਿੱਖਣ ਨੂੰ ਮਿਲ ਸਕਦਾ ਹੈ। ਸੋ ਬਾਕੀ ਇੱਥੇ ਕੁਝ ਕਮੈਂਟ ਆਏ ਹੋਏ ਨੇ ਜੀ, ਜਿਹੜੇ ਕਹਿੰਦੇ ਨੇ ਕਿ ਦੀਦੀ ਜੀ ਤੁਹਾਡੀ ਸਿਹਤ ਠੀਕ ਹੈ? ਜੇ ਠੀਕ ਹੈ ਤੇ ਅੱਜ ਵੀਡੀਓ ਪਾ ਦਿਓ। ਸੋ ਬਹੁਤ ਬਹੁਤ ਧੰਨਵਾਦ ਜੀ ਸਾਡਾ ਫਿਕਰ ਕਰਨ ਲਈ। ਸੋ ਬਾਕੀ ਇੱਥੇ ਇਹੀ ਕਹਾਂਗੇ ਕਿ ਸਿਹਤ ਤਾਂ ਬਿਲਕੁਲ ਠੀਕ ਸੀ, ਵੈਸੇ ਹੀ ਟਾਈਮ ਨਹੀਂ ਮਿਲਿਆ ਜੀ। ਸੋ ਕਈ ਵਾਰ ਇੱਦਾਂ ਹੀ ਕਿਤੇ ਨਾ ਕਿਤੇ ਜਾਂ ਜਾਣ ਆਉਣ ਲੱਗਿਆ ਰਹਿੰਦਾ ਹੈ ਅਤੇ ਟਾਈਮ ਨਹੀਂ ਮਿਲਦਾ ਵੀਡੀਓ ਬਣਾਉਣ ਲਈ। ਸੋ ਬਾਕੀ ਪਰਮਾਤਮਾ ਦੀ ਪੂਰੀ ਕਿਰਪਾ ਹੈ ਕਿ ਅਸੀਂ ਠੀਕ ਠਾਕ ਹਾਂ। ਸੋ ਆਪ ਸਭ ਵੀ ਠੀਕ ਠਾਕ ਰਹੋ। ਸੋ ਆਪ ਸਭ ਦਾ ਇੰਨਾ ਸਾਥ ਮਿਲ ਰਿਹਾ, ਸਪੋਰਟ ਇੱਕ ਹੌਸਲੇ ਤੋਂ ਘੱਟ ਨਹੀਂ ਹੈ। ਸੋ ਬਹੁਤ ਵੱਡਾ ਹੌਸਲਾ ਆਪ ਸਭ ਦੇ ਰਹੇ ਹੋ ਜੀ। ਸੋ ਇਕੱਲਾ ਇਨਸਾਨ ਕੁਝ ਵੀ ਨਹੀਂ ਹੁੰਦਾ, ਸੋ ਇੱਕ ਦੂਸਰੇ ਦਾ ਸਾਥ ਹੀ ਅੱਗੇ ਵਧਾਉਂਦਾ ਹੈ। ਸੋ ਕਹਿੰਦੇ ਕਿ ਕਿਸੇ ਦੀ ਕਾਮਯਾਬੀ ਪਿੱਛੇ ਕਿਸੇ ਦਾ ਨਾ ਕਿਸੇ ਦਾ ਹੱਥ ਹੁੰਦਾ, ਤਾਂ ਹੀ ਉਹ ਇਨਸਾਨ ਕਾਮਯਾਬ ਹੋ ਸਕਦਾ। ਸੋ ਸਾਡੇ ਪਿੱਛੇ ਆਪ ਸਭ ਸੰਗਤਾਂ ਦਾ ਹੱਥ ਹੈ, ਸੋ ਇਸ ਲਈ ਤਾਂ ਇਹ ਚੈਨਲ ਵੀ ਵਧੀਆ ਤਰੀਕੇ ਨਾਲ ਚੱਲ ਪਾਇਆ ਹੈ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਕੱਲ੍ਹ ਵੀਰਵਾਰ ਦਾ ਦਿਨ ਹੈ ਜੀ। ਵੀਰਵਾਰ ਆਪ ਸਭ ਰੂਹਾਂ ਨੂੰ ਮੁਬਾਰਕ ਹੋਵੇ ਜੀ। ਸੋ ਕੱਲ੍ਹ ਦੇ ਦਿਨ ਖੁਸ਼ੀਆਂ ਦੇ ਨਾਲ ਇਹ ਦਿਨ ਨੂੰ ਮਨਾਓ, ਆਸਾਂ ਮੁਰਾਦਾਂ ਪੂਰੀਆਂ ਉਹ ਫੱਕਰ ਜ਼ਰੂਰ ਕਰਦੇ ਨੇ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਝੋਲੀ ਕਿਸ ਤਰੀਕੇ ਦੇ ਨਾਲ ਬਣਾਉਣੀ ਹੈ। ਸੋ ਦੇਖੋ ਜੀ, ਝੋਲੀ ਜੇਕਰ ਖੁਦ ਨੂੰ ਨਹੀਂ ਸੀਣੀ ਆਉਂਦੀ ਤਾਂ ਇਸ ਤਰ੍ਹਾਂ ਕਰੋ ਕਿ ਤੁਸੀਂ ਟੇਲਰ ਦੇ ਝੋਲੀ ਬਣਾਉਣੀ ਦੇ ਦਿਓ, ਕਿਉਂਕਿ ਟੇਲਰ ਨੂੰ ਸਾਰਾ ਹਿਸਾਬ ਹੁੰਦਾ ਹੈ ਕਿ ਝੋਲੀ ਕਿਸ ਤਰੀਕੇ ਨਾਲ ਬਣਾਈ ਜਾਂਦੀ ਆ ਅਤੇ ਕਿਸ ਰੰਗ ਦੀ ਤੁਹਾਡੇ ਜਿੱਥੇ ਵੀ ਤੁਸੀਂ ਦਰਬਾਰ 'ਤੇ ਜਾਂਦੇ ਹੋ ਚੜ੍ਹਦੀ ਹੈ ਝੋਲੀ, ਉਹ ਰੰਗ ਤੁਸੀਂ ਡਿਸਾਈਡ ਕਰਨਾ ਹੈ ਕਿ ਆਹ ਰੰਗ ਸਾਡੇ ਦਰਬਾਰ 'ਤੇ ਕੱਪੜਾ ਯਾਨੀ ਜੋ ਵੀ ਚੀਜ਼ ਵਸਤਰ ਵਗੈਰਾ ਚੜ੍ਹਾਉਂਦੇ ਹੋ ਇਸ ਰੰਗ ਦਾ ਚੜ੍ਹਦਾ ਹੈ, ਅਤੇ ਉਸ ਰੰਗ ਦਾ ਕੱਪੜਾ ਲੈ ਕੇ ਤੁਸੀਂ ਟੇਲਰ ਨੂੰ ਦੇ ਦੇਵੋ। ਅੱਧਾ ਮੀਟਰ, ਅੱਧੇ ਮੀਟਰ ਨਾਲ ਝੋਲੀ ਬਣ ਜਾਂਦੀ ਹੈ। ਛੋਟੀ ਬਣਾਉਣੀ ਹੈ, ਜੇ ਵੱਡੀ ਬਣਾਉਣੀ ਉਹ ਤੁਹਾਡੀ ਖੁਆਇਸ਼ ਹੈ ਜੀ। ਵੈਸੇ ਛੋਟੀਆਂ ਹੀ ਝੋਲੀਆਂ ਹੁੰਦੀਆਂ ਨੇ ਜੀ, ਅਤੇ ਉਹ ਆਪਣੇ ਆਪ ਤੁਹਾਨੂੰ ਉਸ ਤਰੀਕੇ ਨਾਲ ਤਿਆਰ ਕਰਕੇ ਦੇ ਦੇਣਗੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ, ਉਹ ਵੀ ਸ਼ਾਇਦ ਇਹਨਾਂ ਦਾ ਹੀ ਹੈ, ਉਹ ਵੀ ਦੱਸ ਦਿੰਦੇ ਹਾਂ। ਸੋ ਇੱਥੇ ਲਿਖਦੇ ਨੇ ਕਿ ਦੀਦੀ ਜੀ ਹੁਣ ਤੁਸੀਂ ਅੱਗੇ ਦੱਸੋ ਕਿ ਉਹ ਮਾਲਕ ਦੇ ਦਰਸ਼ਨ ਕਰਨ ਦੀ ਬਹੁਤ ਜ਼ਿਆਦਾ ਤਾਂਘ ਹੈ ਅਤੇ ਤੁਸੀਂ ਸਾਡੇ ਗੁਰੂ ਹੋ। ਸੋ ਦੇਖੋ ਜੀ, ਗੁਰੂ ਅਸੀਂ ਨਹੀਂ ਕਿਸੇ ਦੇ ਬਣ ਸਕਦੇ, ਅਸੀਂ ਸਿਰਫ ਜੋ ਪਰਖਿਆ ਹੈ, ਜ਼ਿੰਦਗੀ 'ਚ ਦੇਖਿਆ ਹੈ, ਉਹ ਸਾਂਝ ਤੁਹਾਡੇ ਨਾਲ ਗੱਲ ਦੀ ਕਰੀਦੀ ਹੈ ਜੀ। ਸੋ ਗੁਰੂ ਉਦੋਂ ਹੀ ਬਣੇਗਾ ਜਿਹਦੇ ਤੋਂ ਤੁਸੀਂ ਨਾਮ ਸ਼ਬਦ ਲਓਗੇ, ਜਿਹੜਾ ਤੁਹਾਨੂੰ ਨਾਮ ਦੀ ਦਾਤ ਬਖਸ਼ੇਗਾ, ਪਰਮਾਤਮਾ ਨਾਲ ਜੋੜੇਗਾ। ਸੋ ਅਸੀਂ ਇੱਕ ਸਿਰਫ ਤੁਹਾਨੂੰ ਰਸਤਾ ਦਿਖਾ ਸਕਦੇ ਹਾਂ ਕਿ ਆਹ ਕਰਮ ਇਸ ਤਰੀਕੇ ਨਾਲ ਕਰਨਾ ਚਾਹੀਦਾ ਹੈ ਅਤੇ ਇਸ ਕਰਮ ਤੋਂ ਬਚਣਾ ਚਾਹੀਦਾ ਹੈ। ਸੋ ਅਸੀਂ ਸਿਰਫ ਇੰਨੀ ਕੁ ਕੋਸ਼ਿਸ਼ ਕਰ ਸਕਦੇ। ਸੋ ਜਿੰਨਾ ਕੁ ਮਾਲਕ ਸੰਦੇਸ਼ ਸਾਡੇ ਤੱਕ ਪਹੁੰਚਾਉਂਦਾ ਹੈ, ਉਨਾ ਕੁ ਅਸੀਂ ਤੁਹਾਡੇ ਨਾਲ ਸਾਂਝਾ ਕਰ ਦਈਦਾ ਹੈ ਜੀ। ਸੋ ਬਾਕੀ ਜਿੱਥੇ ਤੁਸੀਂ ਗੌਰ ਧਾਰਨਾ ਕਰੋਗੇ, ਅਸਲ ਗੁਰੂ ਤੁਹਾਡਾ ਉਹੀ ਹੋਵੇਗਾ ਜੀ। ਸੋ ਬਾਕੀ ਰਹੀ ਇੱਥੇ ਗੱਲ ਕਿ ਮਾਲਕ ਦੇ ਦਰਸ਼ਨਾਂ ਦੀ, ਸੋ ਦਰਸ਼ਨ ਸੇਵਾ ਦੇ ਸਿਰ 'ਤੇ ਮਿਲਦੇ ਨੇ। ਜੇਕਰ ਤੁਸੀਂ ਉਹਨਾਂ ਅੱਗੇ ਹਰ ਰੋਜ਼ ਅਰਦਾਸ ਕਰੋਗੇ ਤੇ ਉਹ ਦਰਸ਼ਨ ਦੀਦਾਰ ਜ਼ਰੂਰ ਦੇ ਦਿੰਦੇ ਨੇ ਜੀ। ਬਸ ਸਿਰਫ ਗੱਲ ਇੰਨੀ ਕੁ ਕਿ ਪਰਖਣਾ ਪੈਂਦਾ ਹੈ ਕਿ ਜੋ ਦਿਖਾਲਿਆ ਹੈ ਤੇ ਉਹਦੇ ਵਿੱਚ ਕੀ ਰਾਜ ਹੋ ਸਕਦਾ, ਉਸ ਗੱਲ 'ਤੇ ਸੋਚ ਵਿਚਾਰ ਕਰਨੀ ਪੈਂਦੀ ਹੈ ਅਤੇ ਗੱਲ ਸਾਰੀ ਸਮਝ 'ਚ ਆਪ ਹੀ ਆ ਜਾਂਦੀ ਹੈ। ਸੋ ਬਾਕੀ ਸੇਵਾ ਕਰਦੇ ਜਾਓ ਸੱਚੇ ਦਿਲ ਨਾਲ, ਨੀਅਤ ਸਾਫ਼ ਰੱਖ ਕੇ, ਅਤੇ ਆਪਣੇ ਆਪ ਗਿਆਨ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋ ਗਿਆਨ ਹੀ ਉਹ ਪਰਮਾਤਮਾ ਹੈ। ਜਦੋਂ ਗਿਆਨ ਆਉਣ ਲੱਗ ਪਵੇ, ਸਮਝ ਲਓ ਕਿ ਉਹ ਮਾਲਕ ਹੁਣ ਕੋਲ ਹੀ ਆ, ਕਿਤੇ ਨਹੀਂ ਗਿਆ। ਸੋ ਉਹ ਜਦੋਂ ਬਖਸ਼ਦਾ ਹੈ ਦਾਤਾਂ ਤੇ ਫਿਰ ਇਨਸਾਨ ਨੂੰ ਕੁਝ ਨਾ ਕੁਝ ਸੰਕੇਤ ਮਿਲਦੇ ਹੀ ਰਹਿੰਦੇ ਨੇ ਜੀ। ਸੋ ਨਾਲ ਹੀ ਇਹ ਲਿਖਦੇ ਨੇ, ਦੀਦੀ ਜੀ, ਅਸੀਂ ਤਰਨਤਾਰਨ ਤੋਂ ਹਾਂ, ਅਸੀਂ ਤੁਹਾਡੀਆਂ ਵੀਡੀਓ 3-4 ਸਾਲ ਤੋਂ ਸੁਣਦੇ ਹਾਂ ਅਤੇ ਅਸੀਂ ਤੁਹਾਡੀਆਂ ਵੀਡੀਓ ਸੁਣ ਸੁਣ ਕੇ ਕਹਿੰਦੇ ਕਿ ਉਹ ਮਾਲਕ ਦੀ ਕਿਰਪਾ ਨੂੰ ਹਾਸਲ ਕਰ ਲਿਆ। ਸੋ ਕਹਿੰਦੇ ਕਿ ਪਰੇਸ਼ਾਨੀਆਂ ਤਾਂ ਬਹੁਤ ਆਈਆਂ, ਪਰ ਉਹ ਮਾਲਕ ਨੇ ਪ੍ਰੀਖਿਆ ਵੀ ਬਹੁਤ ਲਈ ਅਤੇ ਅਸੀਂ ਉਹ ਪ੍ਰੀਖਿਆ 'ਚ ਪਾਸ ਵੀ ਹੋ ਗਏ ਅਤੇ ਮਾਲਕ ਨੇ ਬਹੁਤ ਵੱਡੀ ਕਿਰਪਾ ਕੀਤੀ। ਕਹਿੰਦੇ ਕਿ ਤੁਸੀਂ ਹੀ ਸਾਡੇ ਗੁਰੂ ਆ। ਸੋ ਦੇਖੋ ਜੀ, ਗੁਰੂ ਤਾਂ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ। ਸੋ ਗੁਰੂ ਬਣਨਾ ਕੋਈ ਛੋਟੀ ਗੱਲ ਨਹੀਂ ਹੈ। ਅਤੇ ਨਾਲ ਲਿਖਦੇ ਨੇ ਕਿ ਸਾਡਾ ਬੇਟਾ ਇੱਕ ਯੂਕੇ ਚਲਾ ਗਿਆ ਅਤੇ ਦੂਸਰੇ ਨੇ ਸਲੂਨ ਖੋਲ੍ਹ ਲਿਆ ਹੈ। ਸੋ ਮਾਲਕ ਨੇ ਬੜਾ ਕੁਛ ਦੇ ਦਿੱਤਾ ਕਹਿੰਦੇ। ਸੋ ਦੇਖੋ ਜੀ, ਜਦੋਂ ਪਰਮਾਤਮਾ ਦਿੰਦਾ, ਜਿਹੜਾ ਤਾਂ ਇਸ ਗੱਲ ਨੂੰ ਯਾਦ ਰੱਖਦਾ ਹੈ, ਉਹ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ ਕਿ ਸਾਨੂੰ ਮਾਲਕ ਨੇ ਦਿੱਤਾ ਹੈ, ਸੋ ਉਹਦੇ ਘਰ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ, ਫਿਰ ਬਰਕਤ 'ਤੇ ਬਰਕਤ ਉਹ ਮਾਲਕ ਦਿੰਦਾ ਰਹਿੰਦਾ ਹੈ। ਸੋ ਜਿਹੜੇ ਕੁਝ ਕੁ ਸਮਾਂ ਸੇਵਾ ਕਰਦੇ ਨੇ ਅਤੇ ਕੁਝ ਜਦੋਂ ਲੈ ਲੈਂਦੇ ਨੇ ਮਾਲਕ ਤੋਂ ਅਤੇ ਯਾਦ ਭੁਲਾ ਦਿੰਦੇ ਆ, ਖੁਸ਼ੀਆਂ 'ਚ ਖੋ ਜਾਂਦੇ ਨੇ। ਸੋ ਅਸੀਂ ਤਾਂ ਇੱਥੇ ਇਹੀ ਕਵਾਂਗੇ ਕਿ ਸ਼ੁਕਰਾਨਾ ਆਪਣੇ ਮਾਲਕ ਦਾ ਕਰਦੇ ਰਿਹਾ ਕਰੋ ਜੀ, ਜਦੋਂ ਵੀ ਕੁਛ ਉਹ ਪਰਮਾਤਮਾ ਖੁਸ਼ੀ ਬਖਸ਼ਦਾ ਹੈ ਜੀ। ਦੁੱਖ ਵੇਲੇ ਤਾਂ ਅਸੀਂ ਸਾਰੇ ਹੀ ਯਾਦ ਕਰ ਲੈਂਦੇ ਹਾਂ, ਸੁੱਖ ਵੇਲੇ ਵੀ ਉਹਨਾਂ ਨੂੰ ਯਾਦ ਰੱਖਣਾ ਪੈਂਦਾ ਹੈ ਅਤੇ ਫਿਰ ਦੁੱਖ ਦੂਰ ਰਹਿੰਦੇ ਨੇ। ਸੋ ਬਾਕੀ ਇੱਥੇ ਜੀ ਇਹ ਕਵਾਂਗੇ ਕਿ ਪਰਮਾਤਮਾ ਨੇ ਇੰਨਾ ਕੁਛ ਤੁਹਾਨੂੰ ਦੇ ਦਿੱਤਾ ਹੈ ਤੁਹਾਡੀ ਮਿਹਨਤ ਦੇ ਸਿਰ 'ਤੇ। ਇਹ ਨਹੀਂ ਹੈ ਕਿ ਅਸੀਂ ਕੁਝ ਕੀਤਾ ਹੈ, ਅਸੀਂ ਕੁਛ ਕਰਨ ਜੋਗੇ ਨਹੀਂ, ਅਸੀਂ ਸਿਰਫ ਥੋੜ੍ਹਾ ਬਹੁਤਾ ਗਿਆਨ ਹੀ ਹੈ ਜੋ ਤੁਹਾਨੂੰ ਵੰਡ ਦੇਈਦਾ ਆ। ਜੇਕਰ ਤੁਸੀਂ ਉਹ ਗੱਲਾਂ ਨੂੰ ਸੁਣ ਕੇ ਸਮਝ ਲਓਗੇ, ਅਮਲ ਕਰ ਲਓਗੇ, ਕਰਮ ਕਰੋਗੇ, ਤਾਂ ਲਾਭ ਵੀ ਤੁਹਾਨੂੰ ਹੀ ਮਿਲਣਾ ਹੈ ਜੀ। ਸੋ ਮਿਹਨਤ ਕਰੋਗੇ, ਮਿਹਨਤ ਦਾ ਫਲ ਤਾਂ ਮਿਲ ਕੇ ਹੀ ਰਹਿੰਦਾ। ਇਹ ਨਹੀਂ ਕਿ ਗੱਲ ਸੁਣ ਕੇ ਅਣਸੁਣੀ ਕਰ ਦਿੱਤੀ, ਉਹਦੇ 'ਤੇ ਅਮਲ ਨਹੀਂ ਕੀਤਾ। ਸੋ ਗੱਲਾਂ ਜੇਕਰ ਸੁਣਦੇ ਹੋ ਤਾਂ ਉੱਤੇ ਅਮਲ ਕਰਕੇ ਦੇਖੋ। ਆਪਾਂ ਪਹਿਲਾਂ ਵੀ ਦੱਸਿਆ ਹੈ ਕਿ ਤੁਹਾਨੂੰ ਲਾਭ ਤਾਂ ਫਿਰ ਜ਼ਰੂਰ ਮਿਲੇਗਾ। ਤੁਸੀਂ ਖੁਦ ਹੀ ਦੱਸੋਗੇ ਕਿ ਸਾਨੂੰ ਲਾਭ ਮਿਲਿਆ ਹੈ, ਅਸੀਂ ਆਹ ਕਰਮ ਕੀਤੇ ਸੀ ਅਤੇ ਉਹ ਮਾਲਕ ਨੇ ਕਰਮਾਂ ਦਾ ਸਾਨੂੰ ਫਲ ਵੀ ਦਿੱਤਾ ਹੈ।
ਸੋ ਮਿਹਨਤ ਕਰੋਗੇ ਤੇ ਖੁਸ਼ੀ ਜ਼ਰੂਰ ਮਿਲਦੀ, ਮਿਹਨਤ ਦਾ ਫਲ ਮਿਲਦਾ।
ਜੇਕਰ ਕਹੀਏ ਕਿ ਇਕੱਲੀ ਵੀਡੀਓ ਸੁਣਨ ਨਾਲ ਸਭ ਕੁਝ ਮਿਲ ਜਾਵੇ ਜਾਂ ਨਾਮ ਸ਼ਬਦ ਲੈਣ ਨਾਲ ਸਭ ਕੁਝ ਮਿਲ ਜਾਵੇ, ਮਿਹਨਤ ਨਾ ਕਰਨੀ ਪਵੇ, ਨਾਮ ਸ਼ਬਦ ਨਾ ਸਿਮਰਨਾ ਪਵੇ, ਤਾਂ ਇਸ ਤਰ੍ਹਾਂ ਫਿਰ ਦੁੱਖ ਖਹਿੜਾ ਨਹੀਂ ਛੱਡਦੇ। ਮਿਹਨਤ ਕਰਨੀ ਪੈਂਦੀ ਹੈ। ਗੁਰੂ ਵੀ ਨਾਮ ਸ਼ਬਦ ਦਿੰਦਾ ਹੈ ਕਿ ਇਹਨੂੰ ਸ਼ਬਦ ਕੇ ਸਿਮਰ ਕੇ ਤੁਸੀਂ ਅੱਗੇ ਲੰਘ ਜਾਓ, ਇਹਦੇ ਸਿਰ 'ਤੇ ਹੀ ਸਭ ਕੁਝ ਮਿਲ ਸਕਦਾ ਹੈ। ਪਰ ਅਸੀਂ ਮਿਹਨਤ ਕਰਦੇ ਨਹੀਂ, ਅਸੀਂ ਇਹ ਸੋਚ ਲੈਂਦੇ ਹਾਂ ਕਿ ਗੁਰ ਧਾਰਨਾ ਤਾਂ ਹੋ ਗਈ ਹੈ, ਹੁਣ ਗੁਰੂ ਆਪ ਹੀ ਸਭ ਕੁਝ ਸ਼ਾਇਦ ਕਰ ਦੇਵੇਗਾ। ਇਸ ਤਰ੍ਹਾਂ ਨਹੀਂ ਹੁੰਦਾ ਜੀ। ਗੁਰੂ ਨੇ ਵੀ ਉਹੀ ਨਾਮ ਸ਼ਬਦ ਸਿਮਰਿਆ ਹੁੰਦਾ ਹੈ ਤੇ ਸਿਮਰ ਸਿਮਰ ਕੇ ਉਹ ਇਸ ਪ੍ਰਾਪਤੀ ਨੂੰ ਹਾਸਲ ਕਰਦੇ ਨੇ ਜਿਸ ਪ੍ਰਾਪਤੀ 'ਤੇ ਉਹ ਗੱਦੀ 'ਤੇ ਬੈਠੇ ਹੋਏ ਨੇ ਜੀ। ਸੋ ਜੇਕਰ ਤੁਸੀਂ ਮਿਹਨਤ ਕਰ ਲਓਗੇ, ਜਿਸ ਤਰ੍ਹਾਂ ਆਪਣੇ ਪੇਟ ਦੀ ਭੁੱਖ ਬੁਝਾਉਣ ਲਈ ਖਾਣਾ ਖਾਂਦੇ ਹੋ, ਖਾਣਾ ਹੀ ਪੈਂਦਾ ਹੈ, ਚਾਹੇ ਤੁਸੀਂ ਠੀਕ ਹੋ ਚਾਹੇ ਨਹੀਂ ਠੀਕ ਹੋ, ਤੇ ਇਸੇ ਤਰ੍ਹਾਂ ਹੈ ਇੱਕ ਰੂਹ ਨੂੰ ਖੁਰਾਕ ਦੇਣੀ ਤੇ ਚੰਗਾ ਕਰਮ ਕਰਨਾ। ਸੋ ਚੰਗਾ ਕਰਮ ਕਰੋਗੇ ਤੇ ਨਾਮ ਦੀ ਕਮਾਈ ਕਰੋਗੇ ਤੇ ਖੁਸ਼ੀਆਂ ਨੂੰ ਹਾਸਲ ਕਰ ਲਓਗੇ। ਮਿਹਨਤ ਦੇ ਸਿਰ 'ਤੇ ਹੈ ਜੀ। ਸੋ ਅਸੀਂ ਤਾਂ ਬੋਲੀ ਜਾਈਦਾ, ਬੋਲ ਕੇ ਹਟ ਜਾਵਾਂਗੇ। ਜਿਹੜੀਆਂ ਰੂਹਾਂ ਅਮਲ ਕਰ ਲੈਂਦੀਆਂ ਹੈ ਜੀ, ਉਹਨਾਂ ਨੂੰ ਰਿਜ਼ਲਟ ਵੀ ਅੱਛੇ ਮਿਲ ਜਾਂਦੇ ਨੇ। ਤੇ ਜਦ ਹੁਣ ਖੁਦ ਮਿਹਨਤ ਨਹੀਂ ਕਰਾਂਗੇ ਤੇ ਫਿਰ ਦੂਸਰੇ ਨੂੰ ਦੋਸ਼ ਜਾਂ ਪਰਮਾਤਮਾ ਨੂੰ ਦੋਸ਼ ਨਹੀਂ ਅਸੀਂ ਦੇ ਸਕਦੇ ਜੀ।
ਸੋ ਹੁਣ ਆਪਾਂ ਬਾਕੀ ਇੱਥੇ ਮੇਨ ਵਿਸ਼ੇ ਵੱਲ ਹੀ ਚੱਲਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਨਾ ਜੀ, ਤਾਂ ਕਿ ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਰੂਹ ਦਾ ਭਲਾ ਹੋ ਸਕੇ। ਇਹ ਚੰਗਾ ਕਰਮ ਤੁਹਾਡੇ ਹੀ ਖਾਤੇ 'ਚ ਲਿਖਿਆ ਜਾਏਗਾ।
ਜਿੰਨਾ ਚੰਗਾ ਕਰਮ ਕਰਨ ਦੀ ਕੋਸ਼ਿਸ਼ ਕਰੋਗੇ, ਉਨਾ ਹੀ ਤੁਹਾਡੇ ਲਈ ਵਧੀਆ ਹੈ ਜੀ। ਅਸੀਂ ਤਾਂ ਇਹ ਕਹੀਦਾ ਕਿ ਇੱਕ ਰੇਸ ਦੀ ਤਰ੍ਹਾਂ ਚੱਲੋ ਕਿ ਜਿਵੇਂ ਅੱਜ ਕੁਝ ਨਾ ਕੁਝ ਚੰਗਾ ਕਰਮ ਕੀਤਾ ਤੇ ਦਿਨ ਵਿੱਚ ਸੋਚਿਆ ਕਿ ਅੱਜ ਅਸੀਂ ਇੰਨੀ ਵਾਰ ਚੰਗਾ ਕਰਮ ਇੱਥੇ ਇੱਥੇ ਕੀਤਾ ਹੈ। ਤੇ ਹਰ ਰੋਜ਼ ਜੇਕਰ ਤੁਸੀਂ ਉਹ ਗੱਲਾਂ ਨੂੰ ਦਿਮਾਗ 'ਚ ਰੱਖਦੇ ਜਾਓਗੇ ਤਾਂ ਇੱਕ ਆਦਤ ਬਣ ਜਾਏਗੀ। ਇਹ ਇੱਕ ਆਦਤ ਹੀ ਪੂਰੀ ਜ਼ਿੰਦਗੀ ਨੂੰ ਸਵਾਰ ਕੇ ਰੱਖ ਦੇਗੀ। ਸੋ ਕੋਸ਼ਿਸ਼ ਕਰਨੀ ਜ਼ਰੂਰ ਚਾਹੀਦੀ ਹੈ ਜੀ। ਸੋ ਹੁਣ ਆਪਾਂ ਵਿਸ਼ੇ ਬਾਰੇ ਗੱਲ ਕਰੀਏ ਜੀ। ਪਹਿਲਾਂ ਤਾਂ ਸਵੇਰ ਨੂੰ ਵੀਰਵਾਰ ਹੈ, ਵੀਰਵਾਰ ਦੀਆਂ ਲੱਖ ਲੱਖ ਮੁਬਾਰਕਾਂ ਜੀ ਆਪ ਸਭ ਰੂਹਾਂ ਨੂੰ, ਜਿੰਨੀਆਂ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਨ ਵਾਲੀਆਂ ਹੈ ਜੀ। ਸੋ ਵੀਰਵਾਰ ਦੇ ਦਿਨ ਤਾਂ ਬਹੁਤ ਕੁਝ ਇਨਸਾਨ ਲੈ ਲੈਂਦਾ ਹੈ ਉਸ ਮੁਰਸ਼ਿਦ ਕੋਲੋਂ ਜੀ। ਨੀਅਤ ਸਾਫ਼ ਤੇ ਨਿਹਚਾ ਭਾਵਨਾ ਹੋਣੀ ਚਾਹੀਦੀ ਹੈ, ਮੰਗਣ ਦਾ ਢੰਗ ਹੋਣਾ ਚਾਹੀਦਾ ਹੈ। ਤੇ ਹੁਣ ਆਪਾਂ ਗੱਲ ਕਰੀਏ, ਕਹਿੰਦੇ ਕਿ ਜਿਹੜੇ ਅਸੀਂ ਜਾਣੀ ਕਿ ਲਾ ਲਓ, ਕਹਿੰਦੇ ਕਿ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ, ਪਰ ਦੂਸਰੇ ਲਈ ਅਰਦਾਸ ਕਰਦੇ ਹਾਂ ਤੇ ਕਬੂਲ ਹੋ ਜਾਂਦੀ ਆ, ਪਰ ਖੁਦ ਲਈ ਅਰਦਾਸ ਕਰਦੇ ਹਾਂ ਤੇ ਉਹ ਅਰਦਾਸ ਕਬੂਲ ਹੁੰਦੀ ਨਹੀਂ, ਮੈਨੂੰ ਕੁਝ ਮਿਲਦਾ ਹੀ ਨਹੀਂ। ਸੋ ਇਸ ਤਰ੍ਹਾਂ ਦੇ ਕਮੈਂਟ ਵੀ ਆਉਂਦੇ ਰਹਿੰਦੇ ਨੇ। ਸੋ ਦੇਖੋ ਜੀ, ਦੂਸਰੇ ਲਈ ਅਰਦਾਸ ਕਰੋਗੇ, ਜੋ ਤੁਹਾਡੀ ਸੇਵਾ ਹੈ ਉਹ ਕੱਟੀ ਜਾਵੇਗੀ, ਉਹ ਉਹਨਾਂ ਲਈ ਮਗਰ ਲੱਗ ਜਾਵੇਗੀ ਸੇਵਾ ਤੇ ਉਹਨਾਂ ਦੀ ਅਰਦਾਸ ਕਬੂਲ ਹੋ ਜਾਵੇਗੀ, ਜੋ ਵੀ ਉਹਨਾਂ ਲਈ ਤੁਸੀਂ ਕਿਸੇ ਲਈ ਜਾਣੀ ਕਿ ਮੰਗਿਆ ਹੈ। ਤੇ ਜਦੋਂ ਆਪਣੇ ਲਈ ਮੰਗੋਗੇ, ਕਹਿੰਦੇ ਕਿ ਦੀਵੇ ਥੱਲੇ ਹਮੇਸ਼ਾ ਹੀ ਹਨੇਰਾ ਹੁੰਦਾ ਹੈ। ਦੀਵੇ ਥੱਲੇ ਹਨੇਰਾ ਰਹਿਣਾ ਮਤਲਬ ਕਿ ਦੀਵਾ ਦੂਸਰਿਆਂ ਨੂੰ ਤਾਂ ਰੌਸ਼ਨ ਕਰ ਸਕਦਾ ਹੈ, ਉਜਾਲਾ ਦੇ ਸਕਦਾ ਹੈ, ਰਸਤਾ ਦਿਖਾ ਸਕਦਾ, ਪਰ ਖੁਦ ਦੇ ਥੱਲੇ ਅੰਧੇਰਾ ਹੀ ਰਹਿੰਦਾ ਹੈ। ਅਤੇ ਇਹੀ ਹੁੰਦਾ ਹੈ ਇੱਕ ਸੇਵਾ ਕਰਨ ਵਾਲੇ ਦਾ ਹਾਲ। ਸੋ ਸੇਵਾ ਕਰਦਾ ਹੈ ਉਹ ਦੂਸਰਿਆਂ ਨੂੰ ਤਾਂ ਰਸਤਾ ਦਿਖਾ ਸਕਦਾ, ਪਰ ਖੁਦ ਲਈ ਨਹੀਂ ਕੁਛ ਦੇਖ ਸਕਦਾ। ਅਤੇ ਹੁਣ ਉੱਥੇ ਜੇ ਖੁਦ ਲਈ ਕੁਛ ਦੇਖਣਾ ਚਾਹੁੰਦਾ ਹੈ, ਖੁਦ ਚਾਹੁੰਦਾ ਹੈ ਕਿ ਮੇਰੀ ਜ਼ਿੰਦਗੀ 'ਚ ਖੁਸ਼ੀਆਂ ਆਉਣ, ਤੇ ਉਹਨਾਂ ਨੂੰ ਸਿਰਫ ਇਹ ਦੋ ਗੱਲਾਂ 'ਤੇ ਧਿਆਨ ਦੇਣਾ ਪਵੇਗਾ। ਪਹਿਲੀ ਗੱਲ ਹੈ ਕਿ ਆਪਣੇ ਆਪ ਲਈ ਮੰਗਣਾ ਸ਼ੁਰੂ ਕਰ ਦਿਓ, ਆਲੇ ਦੁਆਲੇ ਦਾ ਫਿਕਰ ਮੁਕਾ ਦਿਓ। ਸਿਰਫ ਆਪਣੇ ਲਈ ਅਰਦਾਸ ਕਰਨੀ, ਪਰ ਕਿਸੇ ਦਾ ਮਾੜਾ ਨਹੀਂ ਸੋਚਣਾ, ਦੂਸਰਿਆਂ ਨੂੰ ਖੁਸ਼ ਦੇਖ ਕੇ ਖੁਸ਼ ਹੋਣਾ ਹੈ। ਅਤੇ ਜਦੋਂ ਤੁਸੀਂ ਆਪਣੇ ਲਈ ਕੁਝ ਮੰਗੋਗੇ ਤਾਂ ਫਿਰ ਉਹ ਮਾਲਕ ਤੁਹਾਨੂੰ ਹੀ ਉਹ ਦਾਤਾਂ ਦਿੰਦਾ ਜਾਵੇਗਾ। ਪਰ ਜੇਕਰ ਜ਼ਿਆਦਾ ਲਾਭ ਚਾਹੁੰਦੇ ਹੋ ਕਿ ਅਸੀਂ ਦੂਸਰਿਆਂ ਨੂੰ ਵੀ ਰਸਤਾ ਦਿਖਾਈਏ ਅਤੇ ਖੁਦ ਦਾ ਵੀ ਕੋਈ ਨੁਕਸਾਨ ਨਾ ਹੋਵੇ, ਖੁਦ ਦੀ ਵੀ ਜ਼ਿੰਦਗੀ 'ਚ ਖੁਸ਼ੀਆਂ ਹੀ ਖੁਸ਼ੀਆਂ ਆਉਣ, ਤਾਂ ਉੱਥੇ ਪਾਵਰਫੁੱਲ ਇੱਕ ਹੀ ਕਰਮ, ਇੱਕ ਹੀ ਸ਼ਬਦ ਹੈ, ਉਹ ਹੈ ਕਿ ਪਰਮਾਤਮਾ ਨੂੰ ਮੰਗ ਲਓ, ਪਰਮਾਤਮਾ ਤੋਂ ਪਰਮਾਤਮਾ ਨੂੰ ਮੰਗ ਲਓ। ਜਾਣੀ ਕਿ ਜਿਹੜੇ ਵੀ ਪੀਰੋ ਮੁਰਸ਼ਿਦ ਦੀ ਸੇਵਾ ਕਰਦੇ ਨੇ, ਆਪਣੇ ਗੁਰੂ ਨੂੰ ਮੰਨਦੇ ਨੇ, ਜਾਣੀ ਕਿ ਕਿਸੇ ਵੀ ਗੁਰੂ ਪੀਰ ਦੀ ਤੁਸੀਂ ਸੇਵਾ ਕਰਦੇ ਹੋ, ਜਿੰਨੀਆਂ ਵੀ ਰੂਹਾਂ ਜਾਣੀ ਸੁਣ ਰਹੀਆਂ ਹੈ ਇਸ ਵਕਤ, ਸੋ ਤੁਸੀਂ ਕੀ ਕਰਨਾ ਹੈ ਕਿ ਉਸ ਗੁਰੂ ਤੋਂ ਜਦੋਂ ਕੁਛ ਮੰਗਣਾ ਹੈ ਤੇ ਉਹਨੂੰ ਹੀ ਮੰਗ ਲੈਣਾ। ਜੇ ਪੀਰ ਨੂੰ ਮੰਨਦੇ ਹੋ ਤੇ ਪੀਰ ਤੋਂ ਪੀਰ ਨੂੰ ਹੀ ਮੰਗ ਲਓ। ਜਾਣੀ ਮਾਲਕ ਨੂੰ ਇਹ ਕਿਹਾ ਕਰੋ ਕਿ ਪਰਮਾਤਮਾ ਤੂੰ ਮਿਲ ਜਾ, ਕਾਫੀ ਹੈ, ਤੂੰ ਮਿਲ ਗਿਆ ਤੇ ਸਭ ਕੁਛ ਆ। ਕਿਉਂਕਿ ਜਿਹਦੇ ਤੋਂ ਅਸੀਂ ਦਾਤਾਂ ਮੰਗਦੇ ਹਾਂ, ਜੇਕਰ ਉਹ ਦਾਤਾਂ ਵਾਲੇ ਨੂੰ ਹੀ ਮੰਗ ਲਿਆ ਜਾਵੇ ਤਾਂ ਸੋਚੋ ਕਿੰਨਾ ਲਾਭ ਮਿਲੇਗਾ। ਸੋ ਅੱਜ ਅਸੀਂ ਗੁਰੂਆਂ ਨੂੰ ਦੇਖਦੇ ਹਾਂ ਜਿਹੜੇ ਗੱਦੀਆਂ 'ਤੇ ਬੈਠੇ ਨੇ, ਸ਼ਬਦ ਦੇ ਰਹੇ ਆ, ਡੇਰੇ ਚਲਾ ਰਹੇ ਆ, ਬਹੁਤ ਵੱਡੇ ਵੱਡੇ ਡੇਰੇ ਨੇ, ਫੱਕਰ ਫਕੀਰ ਹੋਏ ਨੇ। ਸੋ ਉਹਨਾਂ ਨੇ ਵੀ ਸਿਰਫ ਪਰਮਾਤਮਾ ਤੋਂ ਪਰਮਾਤਮਾ ਨੂੰ ਹੀ ਮੰਗ ਲਿਆ, ਕਿਉਂਕਿ ਪਰਮਾਤਮਾ ਨੂੰ ਮੰਗ ਲਿਆ ਕੱਲੀ ਕੱਲੀ ਚੀਜ਼ ਮੰਗਣ ਦੀ ਜ਼ਰੂਰਤ ਨਹੀਂ ਪੈਂਦੀ, ਫਿਰ ਸਭ ਕੁਛ ਮਿਲ ਜਾਂਦਾ, ਕਿਉਂਕਿ ਫਿਰ ਮਾਲਕ ਹੀ ਨਾਲ ਰਹਿਣ ਲੱਗ ਪੈਂਦਾ ਹੈ, ਉਹਨੂੰ ਹੀ ਅਸੀਂ ਹਾਸਲ ਕਰ ਲੈਂਦੇ ਹਾਂ।
ਤਾਂ ਫਿਰ
ਤਾਂ ਫਿਰ ਦੂਸਰਿਆਂ ਨੂੰ ਵੀ ਰਸਤਾ ਦਿਖਾ ਸਕਦੇ, ਦੂਸਰਿਆਂ ਲਈ ਵੀ ਅਸੀਂ ਅਰਦਾਸ ਬੇਨਤੀ ਕਰ ਸਕਦੇ ਹਾਂ ਅਤੇ ਉਹ ਅਰਦਾਸ ਬੇਨਤੀ ਕਬੂਲ ਵੀ ਹੁੰਦੀ ਹੈ। ਜਿਵੇਂ ਕਿ ਅਸੀਂ ਦੇਖਦੇ ਹਾਂ ਗੁਰੂਆਂ ਨੂੰ, ਫੱਕਰਾਂ ਨੂੰ ਜਿਹੜੇ ਡੇਰੇ ਚਲਾ ਰਹੇ ਆ, ਉਹਨਾਂ ਨੂੰ ਹੁਣ ਕਿਸੇ ਚੀਜ਼ ਦੀ ਕਮੀ ਨਹੀਂ। ਦੁਨੀਆ ਆਪ ਉਹਨਾਂ ਦੇ ਚਰਨਾਂ 'ਚ ਆ ਕੇ ਝੁਕਦੀ ਹੈ ਅਤੇ ਪੈਸਾ ਆਪ ਉਹਨਾਂ ਦੇ ਕਦਮਾਂ ਨੂੰ ਛੂੰਹਦਾ ਹੈ ਅਤੇ ਹਰ ਇੱਕ ਚੀਜ਼ ਉਹਨਾਂ ਦੇ ਕੋਲ ਹੈ ਅਤੇ ਹਰ ਇੱਕ ਤਰ੍ਹਾਂ ਦੀ ਪਾਵਰ ਉਹਨਾਂ ਦੇ ਹੱਥ 'ਚ ਆ। ਕਿਉਂ ਆ? ਕਿਉਂਕਿ ਉਹਨਾਂ ਦੇ ਨਾਲ ਹੁਣ ਖੁਦ ਉਹਨਾਂ ਦਾ ਮਾਲਕ ਬੈਠਾ ਹੋਇਆ ਆ। ਸੋ ਜਿਹਨੇ ਆਪਣੇ ਮਾਲਕ ਨੂੰ ਹੀ ਮੰਗ ਲਿਆ, ਉਹਨੂੰ ਫਿਰ ਸਭ ਕੁਛ ਹੀ ਸਮਝ ਲਓ ਮਿਲ ਗਿਆ। ਸੋ ਇੱਕ ਹੀ ਕਰਮ ਕਰਨਾ ਸਿੱਖ ਲਓ, ਵਿਸ਼ਵਾਸ ਰੱਖ ਕੇ ਬਹਿ ਜਾਓ ਕਿ ਇਹ ਗੱਲ ਦੇ ਪਿੱਛੇ ਕੁਝ ਨਾ ਕੁਝ ਰਾਜ ਹੈ, ਦਮ ਹੈ ਇਸ ਗੱਲ 'ਚ। ਇਸ ਗੱਲ ਨੂੰ ਜੇਕਰ ਤੁਸੀਂ ਸਮਝ ਕੇ ਇੱਕ ਵਾਰ ਇਸ ਗੱਲ 'ਤੇ ਤੁਰਨ ਦੀ ਕੋਸ਼ਿਸ਼ ਕਰੋਗੇ ਤੇ ਲਾਭ ਤੁਹਾਨੂੰ ਆਪ ਪਤਾ ਚੱਲੇਗਾ। ਸੋ ਇਹੀ ਇੱਕ ਪਾਵਰ ਹੈ ਜਿਹੜੀ ਕਿ ਸਾਡੀ ਪੂਰੀ ਜ਼ਿੰਦਗੀ ਨੂੰ ਸਵਾਰ ਸਕਦੀ। ਕੱਲੀ ਕੱਲੀ ਚੀਜ਼ ਮੰਗਣੀ ਛੱਡੋ ਤੇ ਉਹ ਪੀਰੋ ਮੁਰਸ਼ਿਦ ਤੋਂ ਉਸ ਪੀਰੋ ਮੁਰਸ਼ਿਦ ਨੂੰ ਹੀ ਮੰਗ ਲਓ ਤੇ ਜ਼ਿੰਦਗੀ ਦੇ ਵਾਰੇ ਨਿਆਰੇ ਹੋ ਜਾਂਦੇ ਨੇ ਜੀ। ਸਭ ਕੁਛ ਮਿਲ ਜਾਂਦਾ ਹੈ, ਦੁਨੀਆ 'ਤੇ ਨਾਮ ਵੀ ਹੋ ਜਾਂਦਾ ਹੈ ਜੀ। ਸੋ ਹਰ ਕੋਈ ਫਿਰ ਕਦਰ ਕਰਦਾ ਹੈ, ਉਹ ਮਾਲਕ ਕਦਰ ਪਵਾ ਦਿੰਦਾ ਹੈ ਜਿਹੜਾ ਉਹਨੂੰ ਦਿਲੋਂ ਪਿਆਰ ਕਰਨ ਵਾਲਾ ਹੈ ਜੀ। ਸੋ ਹੁਣ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਵੱਧ ਤੋਂ ਵੱਧ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਨਾ, ਕਮੈਂਟ ਲਾਈਕ ਜ਼ਰੂਰ ਕਰਨਾ ਹੈ ਜੀ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।